ਸਾਥੀਓ, ਸਤਿ ਸ੍ਰੀ ਅਕਾਲ, ਰਾਮ ਰਾਮ। ਅੱਜ ਆ ਰਾਮਸਰਾ ਪਿੰਡ ਕੋਲ ਜਿਹੜੀ ਡਰੇਨ ਪਿੱਛੋਂ ਆਉਂਦੀ ਹੈ ਬਾਹ ਵਾਲੇ ਤੋਂ, ਤੇ ਆ ਸਫਾਈ ਹੋ ਰਹੀ ਸੀ ਇਹਦੀ, ਕਿਉਂਕਿ ਮੀਂਹਾਂ ਕਾਰਨ ਪਹਿਲੇ ਸਫਾਈ ਨਹੀਂ ਹੋਈ, ਹੁਣ ਮੌਕੇ ਤੇ ਸਫਾਈ ਕਰੀ ਜਾਂਦੇ ਸੀ। ਚਲੋ ਧੰਨਵਾਦ, ਫਿਰ ਵੀ ਚਲੋ ਲੇਟ ਕਰੀ ਜਾਂਦੇ ਆ। ਤੇ ਸਫਾਈ ਕਰਕੇ ਜਿਹੜੀ ਸਾਰੀ ਕੇਲੀ ਇਹਨਾਂ ਨੇ ਰਾਹ ਤੇ ਪਾਤੀ, ਮਗਰ ਇੱਧਰ ਰਾਮਸਰੇ ਵਾਲੀਆਂ ਢਾਣੀਆਂ ਵੱਜਦੀਆਂ। ਤੇ ਅੱਜ ਮਸ਼ੀਨ ਇੱਥੇ ਆ ਗਈ ਸੜਕ ਤੇ, ਮੇਨ ਹਨੁਮਾਨਗੜ੍ਹ ਰੋਡ ਤੇ, ਤੇ ਇਸ ਤੋਂ ਅੱਗੇ ਵਾਲਾ ਇਲਾਕਾ ਹੈ, ਢਾਣੀਆਂ ਵਾਲੇ ਕਹਿੰਦੇ ਵੀ ਇਹ ਸਫਾਈ ਨਹੀਂ ਕਰਦੇ। ਇਸ ਕਰਕੇ ਅਸੀਂ ਅੱਜ ਇਹਨਾਂ ਢਾਣੀਆਂ ਵਾਲਿਆਂ ਨਾਲ ਸੜਕ ਮੱਲੀ ਹੈ ਵੀ ਕਿਉਂਕਿ ਢਾਣੀਆਂ ਜੇ ਅੱਗੋਂ ਸਫਾਈ ਨਾ ਕਰਨਗੇ ਤਾਂ ਉਹ ਡਾਫ ਲੱਗ ਜਾਣੀ ਹੈ। ਡਾਫ ਲੱਗ ਗਈ ਤਾਂ ਪਿੱਛੇ ਢਾਣੀਆਂ ਸਾਰੀਆਂ ਡੁੱਬ ਜਾਣੀਆਂ। ਅੱਗੇ ਤੇ ਇਹਨਾਂ ਦੇ ਜਵਾਕਾਂ ਦੇ ਸਕੂਲਾਂ ਜਾਣ ਜੋਗਾ ਰਾਹ ਹੀ ਹੈ ਨਹੀਂ, ਕਿਉਂਕਿ ਉਹ ਸਾਰੇ ਰਾਹ ਤੇ ਕੇਲੀ ਆ ਗਈ ਹੈ। ਤੇ ਉਹਨੇ ਢਾਣੀਆਂ ਡੋਬਣ ਦਾ ਵੀ ਅਸਲ ਮੁੱਦਾ ਚੱਕ ਲਿਆ। ਜੇ ਤੁਸੀਂ ਸਫਾਈ ਕਰਨੀ ਹੈ ਤੇ ਫਿਰ ਪੂਰੇ ਸੇਮ ਨਾਲੇ ਦੀ ਕਰੋ, ਅੱਗੇ ਡਾਫ ਵੇਖੋ ਕਿਵੇਂ ਲੱਗੀ ਪਈ ਹੈ। ਇਸ ਕਰਕੇ ਅੱਜ ਇਹਨਾਂ ਦੇ ਵੀਰਾਂ ਦੇ ਨਾਲ, ਰਾਮਸਰਾ ਤੇ ਕਾਲੇ ਟਿੱਬੇ ਦੀਆਂ ਢਾਣੀਆਂ ਵਾਲਿਆਂ ਦੇ ਨਾਲ ਅਸੀਂ ਸੜਕ ਤੇ ਬਹਿ ਗਏ ਆ। ਆਹ ਫੋਕਲੈਨ ਮਸ਼ੀਨ ਮਗਰ ਖੜੀ ਹੈ, ਇਹ ਕਹਿੰਦੇ ਅਸੀਂ ਲਿਜਾਣੀ ਹੈ, ਸਾਡੇ ਕੋਲ ਫੰਡ ਹੈ ਨਹੀਂ। ਜਦੋਂ ਕਿ ਜੇ ਇਲਾਕਾ ਡੁੱਬ ਜਾਏਗਾ ਮੁੜ ਕੇ ਵੀ ਤਾਂ ਤੁਸੀਂ ਇੱਥੇ ਆ ਕੇ ਫੰਡ ਵੰਡੋਗੇ, ਇਹਨਾਂ ਨੂੰ ਮੁਆਵਜ਼ੇ ਦਿਓਗੇ, ਤੇ ਅੱਜ ਹੀ ਇਹਨਾਂ ਨੂੰ ਬਚਾ ਲਓ। ਇਸ ਕਰਕੇ ਅਸੀਂ ਆ ਫੋਕਲੈਨ ਮਸ਼ੀਨ ਵੀ ਘੇਰ ਲਈ ਹੈ ਤੇ ਇਹਨਾਂ ਸਾਰੇ ਵੀਰਾਂ ਨਾਲ, ਮੇਰੇ ਨਾਲ ਦੂਜੀ ਯੂਨੀਅਨ ਵਾਲੇ ਭਰਾ ਪ੍ਰਧਾਨ ਜੀ ਵੀ ਹੈਗੇ ਆ, ਸਾਰਿਆਂ ਨਾਲ ਅਸੀਂ ਇਹ ਸੜਕ ਤੇ ਡਟ ਗਏ ਆ। ਜਦੋਂ ਤੱਕ ਸਾਨੂੰ ਆ ਅੱਗੇ ਵਾਲੀ ਸਫਾਈ ਮਸ਼ੀਨ ਦਾ ਦਿੰਦੇ ਨਹੀਂ ਵੀ ਅਸੀਂ ਹੁਣੇ ਸਫਾਈ ਕਰਦੇ ਹਾਂ, ਉਦੋਂ ਤੱਕ ਅਸੀਂ ਇੱਥੋਂ ਨਹੀਂ ਉੱਠਾਂਗੇ। ਧੰਨਵਾਦ।